ਆਈਡੀਅਲ ਡਰਾਈਵਿੰਗ ਇੰਸਟੀਚਿਊਟ, ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ 1990 ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ 50,000 ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। TNC company ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number
98150 26644, 98720 16644।
ਪਿੰਡ kang sabu ਸਰਕਾਰੀ ਸਕੂਲ ਵਿਖੇ NRI welfare society ਵੱਲੋਂ ਪਿੰਡ ਵਾਸੀਆਂ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ free medical checkup camp ਲਗਾਇਆ ਗਿਆ। ਇਸ ਕੈਂਪ ਵਿੱਚ ਕੈਂਸਰ ਦੇ ਮਾਹਰ ਡਾਕਟਰ, ਜੋੜਾਂ ਦੇ ਮਾਹਰ ਡਾਕਟਰ, ਦਿਲ ਦੀਆਂ ਬਿਮਾਰੀਆਂ ਦੇ ਮਾਹਰ ਡਾਕਟਰ ਤੇ ਜਨਰਲ ਚੈੱਕਅਪ ਕਰਨ ਲਈ ਡਾਕਟਰਾਂ ਦੀ ਟੀਮ ਪਹੁੰਚੀ। ਅੱਜ ਦੇ ਇਸ ਕੈਂਪ ਵਿੱਚ kang sabu ਪਿੰਡ ਤੇ ਨਾਲ ਲੱਗਦੇ ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਮਰੀਜ਼ ਚੈੱਕਅਪ ਕਰਵਾਉਣ ਲਈ ਪਹੁੰਚੇ। ਵਾਹਿਗੁਰੂ ਦਾ ਸ਼ੁਕਰਾਨਾ ਕਰਦਿਆਂ ਅਰਦਾਸ ਕਰਕੇ ਇਸ ਕੈਂਪ ਦੀ ਸ਼ੁਰੂਆਤ ਕੀਤੀ ਗਈ। ਉਹਨਾਂ ਦੱਸਿਆ ਕਿ ਕੈਂਪ ਵਿੱਚ ਔਰਤਾਂ ਦੇ ਰੋਗਾਂ ਦੇ ਮਾਹਰ ਡਾਕਟਰਾਂ ਨੇ ਖਾਸ ਕਰਕੇ ਕੈਂਸਰ ਸੰਬੰਧੀ ਚੈੱਕਅਪ ਕੀਤੇ ਤੇ ਵੱਡੀ ਗਿਣਤੀ ਵਿੱਚ ਔਰਤਾਂ ਨੇ ਇਸ ਕੈਂਪ ਦਾ ਲਾਭ ਉਠਾਇਆ। ਜਾਣਕਾਰੀ ਦਿੰਦਿਆਂ ਬਲਜੀਤ ਸਿੰਘ ਯੂਕੇ ਤੇ ਮਾਸਟਰ ਰਵਿੰਦਰ ਸਿੰਘ ਤੇ ਹੋਰ ਪ੍ਰਬੰਧਕਾਂ ਨੇ ਦੱਸਿਆ ਕਿ ਸਿਹਤ ਸਹੂਲਤਾਂ ਸੰਬੰਧੀ ਕੈਂਪ ਲਗਾਉਣੇ ਸਮੇਂ ਦੀ ਮੁੱਖ ਲੋੜ ਹੈ ਤੇ ਪਿੰਡ kang sabu ਵਿਖੇ ਸਮੇਂ-ਸਮੇਂ ਤੇ NRI ਤੇ ਪਿੰਡ ਵਾਸੀ ਸਹਿਯੋਗ ਕਰਕੇ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਹਨ।
ਬਲਜੀਤ ਸਿੰਘ ਯੂਕੇ ਤੇ ਸਾਡੀ ਸਮੁੱਚੀ NRI welfare society Kang Sabu, ਨਗਰ ਦੀਆਂ ਸੰਗਤਾਂ, ਗ੍ਰਾਮ ਪੰਚਾਇਤ, ਪਤਵੰਤੇ ਸੱਜਣ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਡੇ ਵੀਰ, ਉਹਨਾਂ ਸਾਰਿਆਂ ਦੇ ਸਾਂਝੇ ਯਤਨਾਂ ਦੇ ਨਾਲ, ਵਡਮੁੱਲੇ ਯਤਨਾਂ ਦੇ ਨਾਲ ਅੱਜ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਸਾਡੇ ਨਗਰ ਦੀਆਂ ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੀਆਂ ਨੇ, ਉਹਨਾਂ ਦਾ ਆਪਾਂ ਨਗਰ ਵਿੱਚ ਪਹੁੰਚਣ ਤੇ ਸਵਾਗਤ ਕਰਦੇ ਹਾਂ। ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ ਨੇੜੇ ਨੇੜੇ ਦੇ ਪਿੰਡਾਂ ਤੋਂ ਮਰੀਜ਼ ਜਿਹੜੇ ਉਹ ਚੈੱਕਅਪ ਵਾਸਤੇ ਆਏ ਨੇ, ਸੋ ਉਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ। ਬਹੁਤ ਵਧੀਆ ਉਪਰਾਲਾ ਆ NRI ਵੀਰਾਂ ਦਾ, ਨਗਰ ਨਿਵਾਸੀਆਂ ਦਾ, ਕਿ ਸਮੇਂ-ਸਮੇਂ ਤੇ ਸਾਡੇ ਨਗਰ ਦੇ ਵਿੱਚ ਇਹੋ ਜਿਹੇ ਕੈਂਪ ਜਿਹੜੇ ਆ ਚੰਗੀ ਸੋਚ ਵਾਲੇ ਨੌਜਵਾਨ ਵੀਰ, NRI ਵੀਰ, ਸੰਸਥਾਵਾਂ ਦੇ ਵੀਰ ਆਯੋਜਿਤ ਕਰਦੇ ਆ, ਤਾਂ ਜੋ ਸਾਡੇ ਜਿਹੜੇ ਲੋਕ ਆ, ਸਾਡੇ ਜਿਹੜੇ ਨਗਰ ਨਿਵਾਸੀ ਆ, ਸਾਡੇ ਜਿਹੜੇ ਪੰਜਾਬੀ ਵੀਰ ਆ, ਸਾਡੇ ਭੈਣਾਂ ਭਰਾ, ਉਹ ਤੰਦਰੁਸਤ ਰਹਿ ਸਕਣ। ਦੇਖੋ, ਅੱਜ ਦੇ ਸਮੇਂ ਦੇ ਵਿੱਚ ਸਿਹਤ ਤੇ ਐਜੂਕੇਸ਼ਨ ਦੋ ਹੀ ਚੀਜ਼ਾਂ ਜ਼ਿੰਦਗੀ ਦੇ ਵਿੱਚ ਤਰੱਕੀ ਦਾ ਸਾਧਨ ਹੈਗਾ। ਜੇ ਤੁਸੀਂ ਜ਼ਿੰਦਗੀ 'ਚ ਤਰੱਕੀ ਕਰਨੀ, ਤੁਹਾਡੇ ਕੋਲ ਦੋ ਚੀਜ਼ਾਂ ਜ਼ਰੂਰੀ ਹੋਣੀਆਂ ਚਾਹੀਦੀਆਂ, ਇੱਕ ਹੈਲਥ ਹੋਣੀ ਚਾਹੀਦੀ ਆ, ਇੱਕ ਤੁਹਾਡੇ ਕੋਲ ਐਜੂਕੇਸ਼ਨ ਹੋਣੀ ਚਾਹੀਦੀ ਆ। ਸੋ ਸਾਡੇ ਵੀਰ ਦੋਵਾਂ ਲਈ ਉਪਰਾਲੇ ਕਰਦੇ ਆ।
ਪਹਿਲਾਂ ਤਾਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ ਹਾਂ, ਜੋ ਡਾਕਟਰ ਸਾਹਿਬਾਨ, ਜੋ ਪ੍ਰਬੰਧਕ, ਪੰਚਾਇਤ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਖਾਸ ਕਰਕੇ ਜੋ ਮੇਰੇ ਵੀਰ NRI ਜਾਂ ਇੱਥੋਂ ਵੀ ਸਪੋਰਟ ਕਰਦੇ ਹਨ, ਕਿਉਂਕਿ ਦਾਸ ਜਾਂ ਕੋਈ ਵੀ ਬੰਦਾ ਹੈ ਇਕੱਲਾ ਕੰਮ ਨਹੀਂ ਕਰ ਸਕਦਾ, ਇਹ ਸਾਰਿਆਂ ਦੀ ਸਪੋਰਟ ਨਾਲ ਹੀ ਹੁੰਦੇ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਚਲੋ ਮਹਾਰਾਜ ਨੇ ਮੇਰੀ ਵੀ ਸੇਵਾ ਲਾਈ ਮੂਹਰੇ ਹੋ ਕੇ ਸਾਰਿਆਂ ਨੂੰ ਕਰਨ ਦੀ, ਸੋ ਉਹ ਵੀ ਮਹਾਰਾਜ ਦਾ ਸ਼ੁਕਰਾਨਾ ਹੈ ਕਿ ਆਪਣਾ ਦਿਨ ਜਿਹੜਾ ਉਡੀਕਿਆ ਸੀ ਅੱਜ ਆ ਗਿਆ ਹੈ। ਸੋ ਮੈਂ ਜੋ ਸੋਸਾਇਟੀ ਵੱਲੋਂ ਸੇਵਾਵਾਂ ਚੱਲਦੀਆਂ, ਮੈਂ ਉਹਦੇ ਬਾਰੇ ਥੋੜ੍ਹਾ ਜਿਹਾ ਵੇਰਵਾ ਦੇ ਕੇ ਤੇ ਜੋ ਡਾਕਟਰ ਸਾਹਿਬ ਨੇ ਜਾਂ ਮਾਸਟਰ ਸਾਹਿਬ ਨੇ ਦੱਸਿਆ ਉਹਦੇ ਨਾਲ ਮਾੜੀ ਜਿਹੀ ਗੱਲ ਜੋੜ ਕੇ ਮੈਂ 2 ਮਿੰਟ ਹੀ ਲੈਣੇ ਆ ਜੀ। ਤੇ ਸੋਸਾਇਟੀ ਦਾ ਮੇਨ ਆਪਾਂ ਇਹ ਟਰਾਈ ਕਰਦੇ ਹਾਂ ਵੀ ਪਿੰਡ ਵਿੱਚ ਜਿਹੜੀਆਂ ਸੇਵਾਵਾਂ ਉਹ ਵੱਧ ਤੋਂ ਵੱਧ ਦੇ ਸਕੀਏ, ਕਿਉਂਕਿ ਜਿੱਦਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਨਾਨਕ ਦੁਖੀਆ ਸਭ ਸੰਸਾਰ, ਦੁਖੀ ਤੋਂ ਦੁਖੀ ਸਾਰੇ ਹੈਗੇ ਆ। ਆਪਾਂ ਸਾਰਿਆਂ ਦੀ ਮਦਦ ਨਹੀਂ ਕਰ ਸਕਦੇ, ਆਪਾਂ ਆਪਣੇ ਘਰ ਦੀ ਮਦਦ ਕਰੀਏ, ਆਂਢੀਆਂ ਗੁਆਂਢੀਆਂ ਦੀ ਕਰੀਏ, ਫਿਰ ਕਹਿੰਦੇ ਪਿੰਡ ਦੀ ਕਰੀਏ। ਕਿਉਂਕਿ ਜੇ ਗੁਆਂਢੀ ਵੀ ਆਪਾਂ ਨੂੰ ਕੋਈ ਮਾੜੀ ਮੋਟੀ ਆਵਾਜ਼ ਮਾਰਦਾ, ਆਪਾਂ ਉਹਦੀ ਹੈਲਪ ਕਰਦੇ, ਉਹ ਕੱਲ੍ਹ ਨੂੰ ਸਾਡੀ ਵੀ ਹੈਲਪ ਕਰਦਾ। ਮਹਾਰਾਜ ਵੀ ਇਸੇ ਤਰ੍ਹਾਂ ਹੀ ਆ, ਉਹ ਆਪ ਵਿੱਚ ਹੋ ਕੇ ਬੰਦਿਆਂ ਨੂੰ ਭੇਜਦੇ ਆ ਕਿ ਤੇਰੀ ਆਹ ਡਿਊਟੀ, ਤੂੰ ਆਹ ਕੰਮ ਕਰਨਾ ਆ। ਜੇ ਆਪਾਂ ਚੰਗਾ ਕੰਮ ਕਰਾਂਗੇ, ਆਪਾਂ ਨੂੰ ਉਹ ਚੰਗਾ ਹੀ ਫਲ ਮਿਲਣਾ ਹੈ, ਆਪਾਂ ਨੂੰ ਦੀਂਹਦਾ। ਜੇ ਆਪਾਂ ਕੀ ਕਹਿੰਦੇ ਆ, ਬੰਦਾ ਆਹ ਦੁੱਖ ਭੋਗਦਾ ਕਰਦਾ, ਉਹਦੇ ਕੀਤੇ ਕਰਮਾਂ ਦਾ ਫਲ ਆਪਾਂ ਨੂੰ ਦੀਂਹਦਾ। ਸੋ ਇਸੇ ਕਰਕੇ ਜੋ ਅਸੀਂ ਟਰਾਈ ਕਰਦੇ ਹਾਂ ਪਿੰਡ ਵਿੱਚ ਜੋ ਵੀ ਬੱਚਾ ਜਿੱਦਾਂ ਇਸ ਤਰ੍ਹਾਂ ਆਪਾਂ ਬੱਚੇ ਨੂੰ ਦੱਸਦੇ ਗੋਲਡ ਮੈਡਲ ਆਇਆ, ਹੋਰ ਵੀ ਅਸੀਂ ਕਹਿੰਦੇ ਬੱਚਿਆਂ 'ਚ ਉਤਸ਼ਾਹ ਪੈਦਾ ਹੋਵੇ, ਚੰਗੇ ਪਾਸੇ ਲੱਗਣ, ਨਸ਼ਿਆਂ ਤੋਂ ਬਚਣ। ਤੇ ਉਹਦੇ ਨਾਲ ਜੇ ਕੋਈ ਪਿੰਡ ਵਿੱਚ ਹੋਰ ਵੀ ਕੋਈ ਬਿਮਾਰ ਹੁੰਦਾ, ਆਪਾਂ ਉਹਦੀ ਵੀ ਇਲਾਜ ਕਰਦੇ ਹਾਂ। ਲੜਕੀਆਂ ਦੇ ਆਨੰਦ ਕਾਰਜ ਜਾਂ ਹੁੰਦੇ, ਉਹਦੀ ਮਦਦ ਕਰਦੇ ਹਾਂ। ਤੇ ਜੋ ਬੱਚੇ ਖੇਡਦੇ ਹਨ, ਸਪੋਰਟ ਕਰਦੇ ਨੇ, ਕਿਸੇ ਵੀ ਚੀਜ਼ ਹੈਗੀ ਹੈ, ਉਹਦੀ ਵੀ ਸਪੋਰਟ ਕਰਦੇ ਹਾਂ ਆਪਾਂ। ਤੇ ਪਿੰਡ 'ਚ ਹੋਰ ਵੀ ਛੋਟੇ ਮੋਟੇ ਕੰਮ, ਲਾਈਟਾਂ ਵੀ ਲਾਈਆਂ, ਕੈਮਰੇ ਵੀ ਲਾਏ, ਹੁਣ ਸ਼ੀਸ਼ੇ ਵੀ ਕੱਲ੍ਹ ਲੱਗ ਗਏ ਜਿਹੜੇ ਮੋੜਾਂ ਤੇ ਲਾਉਣੇ ਆਪਾਂ। ਪਰ ਅਸੀਂ ਚਲੋ ਟਰਾਈ ਕਰਦੇ ਹਾਂ ਤੁਹਾਡੀ ਫਿਰ ਕਰੀਏ, ਪਰ ਤੁਸੀਂ ਜਿਹੜੇ ਇੱਥੇ ਪਿੰਡ ਵਿੱਚ ਰਹਿੰਦੇ ਆ, ਤੁਹਾਡਾ ਵੀ ਫਰਜ਼ ਬਣਦਾ ਉਹਦੀ ਦੇਖਭਾਲ ਕਰੀਏ, ਉਹਨੂੰ ਸਾਫ਼ ਸੁਥਰਾ ਰੱਖੀਏ। ਹੁਣ ਤੁਸੀਂ ਪਿੰਡ ਦੇਖ ਸਕਦੇ ਆ ਜੇ ਸੀਵਰੇਜ ਪਿਆ ਸੀ, ਨਾਲੀਆਂ ਦਾ ਗੰਦ ਕਿੰਨਾ ਚੱਕਿਆ ਗਿਆ, ਸਮੈਲ ਨਹੀਂ ਆਉਂਦੀ, ਉਹਦੇ ਨਾਲ ਬਿਮਾਰੀਆਂ ਕਿੰਨੀਆਂ ਘਟੀਆਂ ਹੋਣਗੀਆਂ, ਰਾਹ ਵੀ ਖੁੱਲ੍ਹੇ ਹੋ ਗਏ। ਪਰ ਇਹ ਹੁੰਦਾ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ NRI ਵੀਰ ਜਦੋਂ ਤੋਂ ਵੀ 15 ਤੋਂ 20 ਸਾਲ ਹੋ ਗਏ ਆ, ਉਹ ਇੰਨੀ ਪਿੰਡ ਦੇ ਵਿੱਚ ਸੇਵਾ ਕਰ ਰਹੇ ਆ ਕਿ ਬਹੁਤ ਹੀ ਜ਼ਿਆਦੀ। ਇਸ ਵੇਲੇ ਸਾਡੇ ਕੋਲ ਸਤਿਕਾਰਯੋਗ ਜੋ ਕਿ ਕਲੱਬ ਦੇ ਮੋਹਰੀ ਆਏ ਹਨ ਸਰਦਾਰ ਬਲਜੀਤ ਸਿੰਘ ਜੀ, ਜਿੰਨਾ ਵੀ NRIਆਂ ਤੋਂ ਪੈਸਾ ਇਕੱਠਾ ਕਰਕੇ ਲਿਆਏ ਆ, ਉਹ ਇੱਥੇ ਆਣ ਕੇ ਆਪਣਾ ਜੋ ਵੀ ਕਦੇ ਅੱਖਾਂ ਦਾ ਕੈਂਪ ਲਗਵਾ ਦਿੰਦੇ ਹਨ ਤੇ ਕਦੇ ਇਹ ਆਪਣਾ ਦਵਾਈ ਦਾਰੂ ਦਾ ਕੈਂਪ ਲਗਵਾਉਂਦੇ ਹਨ। ਮੈਂ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਮੇਰੇ ਪੰਚ ਸਾਹਿਬਾਨ ਗ੍ਰਾਮ ਪੰਚਾਇਤ ਜਿਹੜੇ ਕਿ ਸਹਿਯੋਗ ਦੇ ਰਹੇ ਹਨ, ਮੈਂ ਸਾਰਿਆਂ ਦਾ, ਸਾਡੇ ਸਤਿਕਾਰਯੋਗ ਡਾਕਟਰ ਸਾਹਿਬਾਨ ਡਾਕਟਰ ਨਿੰਦਰ ਜੀ ਜਿਹੜੇ ਕਿ ਅੱਗੇ ਹੋ ਕੇ ਕੰਮ ਕਰਦੇ ਹਨ, ਤੇ ਮੈਂ ਸਾਰੇ ਨਗਰ ਨਿਵਾਸੀਆਂ ਦਾ ਅਤੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਆਪਣੇ ਨਗਰ ਨੂੰ ਬਹੁਤ ਹੀ ਖੁਸ਼ੀ ਦਾ ਮੌਕਾ ਮਿਲਿਆ, ਜਿੱਥੇ ਕਿ NRI welfare society Kang Sabu ਵੱਲੋਂ ਅੱਗੇ ਵੀ ਹਰ ਸਾਲ ਦੀ ਤਰ੍ਹਾਂ ਕੈਂਪ ਲਾਏ ਜਾਂਦੇ ਆ ਔਰ ਅੱਜ ਵੀ ਕੈਂਪ ਜਿਹੜਾ ਲਗਾਇਆ ਜਾ ਰਿਹਾ। ਇਹ ਕੈਂਪ ਜਿਹੜਾ ਇੱਕ ਬਹੁਤ ਹੀ ਮਹਾਨਤਾ ਰੱਖਦਾ ਕਿ ਅੱਜ ਕੱਲ੍ਹ ਬਿਮਾਰੀਆਂ ਦਾ ਹਰ ਬੰਦੇ ਨੂੰ ਦੌਰ ਪਿਆ। ਕੋਈ ਇਨਸਾਨ ਇਹੋ ਜਿਹਾ ਨਹੀਂ ਕਿ ਬੁੱਢਾ ਜਵਾਨ ਹੈ, ਹਰ ਬੰਦੇ ਨੂੰ ਬਿਮਾਰੀ ਘੇਰੀ ਫਿਰਦੀ ਹੈ। ਸਾਡੀਆਂ ਖੁਰਾਕਾਂ 'ਚ ਫਰਕ ਪੈ ਗਿਆ, ਸਾਡੇ ਖਾਣ ਪੀਣ 'ਚ ਫਰਕ ਪੈ ਗਿਆ ਤੇ ਹਰ ਬੰਦਾ ਹੀ ਬਿਮਾਰੀ ਦਾ ਸ਼ਿਕਾਰ ਬਣਿਆ ਬੈਠਾ। ਹਰ ਬੰਦੇ ਦੇ ਪੈਸੇ ਦੇ ਲਾ ਕੇ ਬਿਮਾਰੀ ਗੋਲੀਆਂ ਪਈਆਂ, ਦਵਾਈ ਪਈ ਆ। ਤੇ ਮੈਂ ਇਹਨਾਂ NRI welfare society ਦਾ ਬਹੁਤ ਧੰਨਵਾਦ ਕਰਦਾ ਨਗਰ ਵੱਲੋਂ, ਆਪਣੇ ਵੱਲੋਂ, ਤੇ ਇਹਨਾਂ ਨੇ ਜੋ ਆ ਪਿੰਡ ਦਾ ਸਹਿਯੋਗ ਦਿੰਦੇ ਆ, ਪਿੰਡ ਵਿੱਚ ਪਹਿਲਾਂ ਵੀ ਦਿੰਦੇ ਆ, ਗਾਂਹ ਵੀ ਦਿੰਦੇ ਰਹਿਣਗੇ ਤੇ ਅੱਗੇ ਤੋਂ ਇਹ ਕੈਂਪ ਅੱਗੇ ਵਧੀਆ ਲਗਾਉਂਦੇ ਰਹੇ ਤੇ ਗਾਂਹ ਲਗਾਉਂਦੇ ਰਹਿਣਗੇ। ਤੇ ਇੱਕ ਬੜੀ ਖੁਸ਼ੀ ਦੀ ਗੱਲ ਹੈ ਜਿਹੜਾ ਕਿ ਅੱਜ ਸਟੇਜ ਤੋਂ ਲਾਂਚ ਕੀਤਾ ਕਿ ਇੱਕ ਸਾਡਾ ਹੋਣਹਾਰ ਬੱਚਾ ਬਹੁਤ ਮੰਜ਼ਿਲਾਂ 'ਤੇ ਪਹੁੰਚ ਰਿਹਾ। ਤੇ ਮੈਂ ਵੀ ਉਸ ਕਮੇਟੀ ਦੇ ਵਿੱਚ ਬੈਠਾ ਸੀਗਾ ਜਿੱਥੇ ਕਿ ਇਹਨਾਂ ਨੇ ਉਹਨੂੰ ਸਨਮਾਨਿਤ ਕਰਨ ਦਾ ਫੈਸਲਾ ਕੀਤਾ। ਬਹੁਤ ਵਧੀਆ, ਬਹੁਤ ਵਧੀਆ ਫੈਸਲਾ ਲਿਆ, ਹੋਣਾ ਵੀ ਚਾਹੀਦਾ। ਇਸ ਬੱਚੇ ਵੱਲ ਦੇਖ ਕੇ ਅੱਜ ਨਗਰ ਦੇ ਲੜਕੀਆਂ, ਲੜਕੇ, ਹੋਰ ਜਿਹੜੇ ਬੱਚੇ ਆ, ਉਹਨਾਂ ਨੂੰ ਸੇਧ ਮਿਲੂਗੀ ਵੀ ਉਹਨੂੰ ਕੋਈ ਨਾਮ ਮਿਲਿਆ, ਉਹਨੂੰ ਕੋਈ ਸ਼ਲਾਘਾ ਹੋਈ ਆ, ਅਸੀਂ ਵੀ ਉਹਦੇ ਮਗਰ ਲੱਗੀਏ, ਅਸੀਂ ਵੀ ਇਹਦੇ ਮਗਰ ਲੈ ਚੱਲੀਏ, ਅਸੀਂ ਵੀ ਕੋਈ ਨਾਮ ਪ੍ਰਾਪਤ ਕਰੀਏ ਔਰ ਪਿੰਡ ਦਾ ਨਾਮ ਰੋਸ਼ਨ ਕਰੀਏ।
ਬਿਮਾਰੀ ਹੈਗੀ ਆ ਜਿਹੜੀ ਕਿ ਪਿਊਬਰਟੀ ਦੇ ਟਾਈਮ, ਜਦੋਂ ਬੱਚੇ ਜਦੋਂ ਜਵਾਨ ਹੋਣ ਲੱਗਦੇ ਆ, ਉਦੋਂ ਤੋਂ ਸ਼ੁਰੂ ਹੋ ਜਾਂਦੀ ਹੈਗੀ ਆ। ਤੇ ਇਹਦਾ ਅਰਲੀ ਡਿਟੈਕਸ਼ਨ ਜਿਹੜਾ ਹੈਗਾ ਨਾ, ਅਰਲੀ ਡਿਟੈਕਸ਼ਨ ਜਿਹੜਾ ਹੈਗਾ ਆ, ਉਹ ਕਿਉਰ ਹੈਗਾ। That is ਦਾ ਜਿਹਨੂੰ ਕਹਿੰਦੇ ਆ ਕਿ ਅਗਰ ਤੁਹਾਨੂੰ ਪਤਾ ਲੱਗ ਜਾਏ, ਜਿੱਦਾਂ ਬੀਬੀਆਂ ਸਾਡੀਆਂ ਕਹਿੰਦੀਆਂ ਵੀ ਮੈਨੂੰ ਕੀ ਹੋਇਆ, ਚੰਗੀ ਭਲੀ ਫਿਰਦੀ ਆ, ਕੋਈ ਮੈਨੂੰ ਕੋਈ ਉਹ ਨਹੀਂ ਹੈਗਾ, ਲੇਕਿਨ ਵਿੱਚੋਂ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਆ। ਔਰ ਇਹ ਜਿਹੜੀ ਬਿਮਾਰੀ ਹੈਗੀ ਆ, ਇਹ 40 ਸਾਲ ਦੀ ਉਮਰ ਤੋਂ ਆਸ-ਪਾਸ ਸ਼ੁਰੂ ਹੋ ਜਾਂਦੀ ਹੈ ਜਾਂ ਪਿਊਬਰਟੀ ਤੋਂ ਜਦੋਂ ਵੀ ਉਹਨੂੰ ਲੈਂਦੇ ਆ। ਤੇ ਇਹਦੀ ਅਰਲੀ ਡਿਟੈਕਸ਼ਨ ਹੋ ਜਾਏ ਤਾਂ ਇਹਦਾ ਕਿਉਰ ਹੈਗਾ, ਹਜੇ ਵੀ ਹੈਗਾ। ਤੇ ਆਪਾਂ ਕਿਉਂ ਨਾ ਸਾਹਮਣੇ ਆਈਏ, ਸਾਡੇ ਕੋਲ, ਤੁਹਾਡੇ ਕੋਲ ਫੈਸਿਲਿਟੀ ਤੁਹਾਡੇ ਕੋਲ ਚੱਲ ਕੇ ਆਈ ਆ, ਤੁਹਾਡੇ ਦੁਆਰ ਆਈ ਆ। ਜੇ ਤੁਸੀਂ ਬਾਹਰ ਜਾਓਗੇ ਕਿਤੇ ਤਾਂ ਤੁਹਾਨੂੰ ਮੰਨੋ ਕਿ ਨੇੜੇ ਤੇੜੇ ਹੁੰਦਾ ਹੈ, ਚੰਡੀਗੜ੍ਹ ਆ ਜਾਂ ਲੁਧਿਆਣੇ ਹੈਗਾ, ਘਰੋਂ ਇੱਥੋਂ ਛੱਡ ਕੇ ਘਰ ਬੰਦ ਕਰਕੇ ਆਪਣਾ ਸਾਰਾ ਟੱਬਰ ਫਿਰ ਜਾਓਗੇ, ਖਰਚਾ ਹੋਊਗਾ ਉੱਥੇ ਜਾਣ ਦਾ, ਰਹਿਣ ਦਾ, ਫਿਰ 2 ਦਿਨ ਹੋਰ ਲੱਗਣਗੇ ਟੈਸਟ ਨੂੰ। ਇਹ ਤੁਹਾਡੇ ਦੁਆਰ ਆਈ ਆ, ਇਹਦਾ ਫਾਇਦਾ ਉਠਾਓ। ਔਰ ਇਹ ਅਰਲੀ ਡਿਟੈਕਸ਼ਨ ਜਿਹੜੀ ਹੈਗੀ ਆ, ਉਹ ਕਿਉਰ ਹੀ ਹੈਗਾ, ਕਿਉਰੇਬਲ ਹੈਗੀ ਆ। ਇਹ ਸਾਡੀ ਨਾ ਦੁਨੀਆ ਦੇ ਵਿੱਚ ਤੁਹਾਨੂੰ ਮੈਂ ਇੱਕ ਹੋਰ ਵੇਰਵਾ ਦਿੰਦਾ ਕਿ ਦੁਨੀਆ ਦੇ ਵਿੱਚ ਇਸ ਵੇਲੇ ਇੱਕ ਡੈਥ ਜਿਹੜੀ ਹੈਗੀ ਆ ਹਰ ਟਾਈਮ ਹੋ ਰਹੀ ਹੈ, ਇਸ ਵੇਲੇ ਵੀ ਹੋ ਰਹੀ ਆ, ਇੱਕ ਡੈਥ ਹੋ ਜਾਂਦੀ ਆ ਜਿਹੜੀ ਕਿ ਆਲ ਓਵਰ ਵਰਲਡ ਜਿਹਨੂੰ ਆਪਾਂ ਗਿਣਦੇ ਹੈਗੇ ਆ। ਔਰ ਸਾਡਾ ਇਹਦਾ ਜਿਹੜਾ ਹੈਗਾ ਆ ਫਿਗਰ, ਉਹ ਰਾਈਜ਼ ਕਰ ਰਹੀ ਹੈ ਬਹੁਤ ਜ਼ਿਆਦਾ। ਤੋ ਇਹਦੇ ਕਰਕੇ ਤੁਸੀਂ ਅਰਲੀ ਡਿਟੈਕਸ਼ਨ ਕਰਾਓਗੇ ਤਾਂ ਤੁਹਾਡਾ ਕਿਉਰ ਹੋ ਜਾਏਗਾ। ਸਾਡੇ ਕੋਲ ਸਾਰਾ ਬੰਦੋਬਸਤ ਹੈਗਾ ਅੰਡਰ ਨਿਊ ਰੂਬੀ ਹਸਪੀਟਲ, ਜਿਹਨੂੰ ਅਸੀਂ ਰਿਪਰੈਜ਼ੈਂਟ ਕਰਦੇ ਹਾਂ। ਤੁਸੀਂ ਆਓ, ਸੇਵਾਵਾਂ ਦਾ ਤੁਹਾਨੂੰ ਫਾਇਦਾ ਮਿਲੇਗਾ।
ਇਕੱਠੇ ਹੋਏ ਆ ਤਾਂ ਕਿ ਅਸੀਂ ਆਪਣੀ ਜਾਂਚ ਬਾਰੇ ਗੱਲ ਕਰ ਸਕੀਏ। ਜਿਵੇਂ ਮੇਰੇ ਤੋਂ ਪਹਿਲਾਂ ਬਲਜੀਤ ਸਿੰਘ ਜੀ ਜਿਹੜੇ ਯੂਕੇ ਤੋਂ ਆਏ ਨੇ, ਉਹਨਾਂ ਨੇ ਤੁਹਾਨੂੰ ਦੱਸਿਆ ਕਿ ਕਿਉਂ ਸਾਡਾ ਹੈਲਥ ਚੈੱਕਅਪ ਜ਼ਰੂਰੀ ਹੈਗਾ। ਅਸੀਂ ਸੁਣਦੇ ਹੈਗੇ ਆ ਕਿ ਅੱਜਕੱਲ ਕੈਂਸਰ ਬਹੁਤ ਜ਼ਿਆਦਾ ਵੱਧ ਗਿਆ ਹੈਗਾ ਹੈ। ਤੇ ਜਦੋਂ ਅਸੀਂ ਕੈਂਸਰ ਦਾ ਨਾਮ ਸੁਣਦੇ ਹਾਂ, ਸਾਨੂੰ ਸਾਰਿਆਂ ਨੂੰ ਲੱਗਦਾ ਵੀ ਇਹ ਮੈਨੂੰ ਨਹੀਂ ਹੋ ਸਕਦਾ, ਚਲੋ ਜਿਨ੍ਹਾਂ ਨੂੰ ਹੋ ਗਿਆ ਉਹਨਾਂ ਨੂੰ ਆਪਣਾ ਧਿਆਨ ਰੱਖਣਾ ਚਾਹੀਦਾ ਸੀ, ਪਰ ਸਾਨੂੰ ਨਹੀਂ ਹੋ ਸਕਦਾ। ਸਾਡੇ ਮਨ ਵਿੱਚ ਇਸ ਤਰ੍ਹਾਂ ਦਾ ਹੀ ਵਿਚਾਰ ਆਉਂਦਾ ਹੈਗਾ। ਇਹ ਧਾਰਨਾ ਸਹੀ ਨਹੀਂ ਹੈ। ਕੈਂਸਰ ਅੱਜਕੱਲ ਜ਼ਿਆਦਾ ਹੋ ਰਿਹਾ ਹੈਗਾ, ਇਹਦੇ ਕਈ ਕਾਰਨ ਹਨ, ਜਿਵੇਂ ਸਾਡੀ ਹਵਾ ਵਿੱਚ ਪੋਲਿਊਸ਼ਨ ਹੋ ਗਿਆ ਹੈ, ਸਾਡੇ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਬਹੁਤ ਸਾਰੀਆਂ ਚੇਂਜਸ ਆ ਗਈਆਂ ਨੇ, ਉਹਦੇ ਕਰਕੇ। ਔਰਤਾਂ ਵਿੱਚ ਦੋ ਐਸੇ ਕੈਂਸਰ ਹੈਗੇ ਹਨ ਜਿਨ੍ਹਾਂ ਦਾ ਬਹੁਤ ਜਲਦੀ ਪਤਾ ਲਗਾਇਆ ਜਾ ਸਕਦਾ ਹੈ ਤੇ ਜੇ ਟਾਈਮ ਸਿਰ ਪਤਾ ਲੱਗ ਜਾਵੇ ਤਾਂ ਉਹਨਾਂ ਦਾ 100% ਇਲਾਜ ਅਵੇਲੇਬਲ ਹੈਗਾ ਹੈ। ਇੱਕ ਹੈਗਾ ਛਾਤੀ ਦਾ ਕੈਂਸਰ ਤੇ ਦੂਜਾ ਹੈਗਾ ਬੱਚੇਦਾਨੀ ਦੇ ਮੂੰਹ ਦਾ ਕੈਂਸਰ। ਅੱਜ ਅਸੀਂ ਛਾਤੀ ਦੇ ਕੈਂਸਰ ਦੀ ਜਾਂਚ ਵਾਸਤੇ ਇੱਕ ਵੈਨ ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਮੈਮੋਗ੍ਰਾਫੀ ਦਾ ਟੈਸਟ ਹੁੰਦਾ ਹੈ। ਮੈਮੋਗ੍ਰਾਫੀ ਇੱਕ ਸਿੰਪਲ ਛਾਤੀ ਦੇ ਐਕਸ-ਰੇ ਦੀ ਤਰ੍ਹਾਂ ਹੁੰਦਾ ਹੈ। ਇਹਦੇ ਵਿੱਚ ਕੋਈ ਦਰਦ ਨਹੀਂ ਹੁੰਦੀ ਐਕਸ-ਰੇ ਦੇ ਦੌਰਾਨ। ਜਿਹੜੀਆਂ ਵੀ ਲੇਡੀਜ਼ 35 ਸਾਲ ਤੋਂ ਉੱਪਰ ਦੀ ਉਮਰ ਦੀਆਂ ਹੈਗੀਆਂ, ਉਹਨਾਂ ਨੂੰ ਇਸ ਟੈਸਟ ਵਾਸਤੇ ਅੱਗੇ ਆਉਣਾ ਚਾਹੀਦਾ ਹੈ। ਅੱਗੇ ਅਸੀਂ ਦੇਖਦੇ ਸੀਗੇ ਕਿ ਕੈਂਸਰ ਜ਼ਿਆਦਾਤਰ ਓਲਡ ਏਜ ਵਿੱਚ ਹੁੰਦਾ ਸੀਗਾ, ਜਿਵੇਂ ਕਿ 60 ਸਾਲ ਦੀ ਉਮਰ ਤੇ ਜਾ ਕੇ ਜਾਂ 70 ਸਾਲ ਤੇ ਜਾ ਕੇ। ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਕੈਂਸਰ, ਹਾਰਟ ਦੀਆਂ ਪ੍ਰੋਬਲਮਸ ਤੇ ਹੋਰ ਪ੍ਰੋਬਲਮਸ 20 ਸਾਲ ਤੇ ਵੀ ਆ ਰਹੀਆਂ ਹੈਗੀਆਂ। ਸਾਡੇ ਕੋਲ 20 ਤੋਂ 24 ਸਾਲ ਦੇ ਨੌਜਵਾਨ ਵੀ ਆਉਂਦੇ ਨੇ ਜਿਨ੍ਹਾਂ ਨੂੰ ਹਾਰਟ ਅਟੈਕ ਹੋ ਜਾਂਦਾ ਹੈ, ਜਾਂ ਫਿਰ ਲੇਡੀਜ਼ ਆਉਂਦੀਆਂ ਜਿਨ੍ਹਾਂ ਵਿੱਚ ਕਿ ਕੈਂਸਰ ਹੋ ਜਾਂਦਾ ਹੈ। ਜਿਹੜੀ ਇਹ ਵੈਨ ਅਸੀਂ ਲੈ ਕੇ ਆਏ ਹਾਂ ਮੈਮੋਗ੍ਰਾਫੀ ਦੀ, ਇਹਦੇ ਵਿੱਚ ਤੁਹਾਡਾ ਇੱਕ ਛਾਤੀ ਦਾ ਐਕਸ-ਰੇ ਕੀਤਾ ਜਾਏਗਾ, ਜਿਹਦੀ ਰਿਪੋਰਟ ਆਏਗੀ। ਜੇ ਤੁਹਾਨੂੰ ਕੋਈ ਗਿਲਟੀ ਹੈਗੀ ਹੈ ਤਾਂ ਤੁਸੀਂ ਟੈਕਨੀਸ਼ੀਅਨ ਨੂੰ ਪਹਿਲਾਂ ਦੱਸ ਦੇਣਾ ਹੈ।
ਜੇ ਤੁਸੀਂ ਪ੍ਰੈਗਨੈਂਟ ਹੈਗੇ ਹੋ, ਮਤਲਬ ਜਾਂ ਪ੍ਰੈਗਨੈਂਸੀ ਆਪਣੀ ਪਲਾਨ ਕਰ ਰਹੇ ਹੋ, ਫਿਰ ਇਹਦੇ ਵਾਸਤੇ ਨਹੀਂ ਆਣਾ ਤੁਸੀਂ ਟੈਸਟ ਕਰਾਉਣ, ਕਿਉਂਕਿ ਇਹ ਐਕਸ-ਰੇ ਰੇਜ਼ ਯੂਜ਼ ਕਰਦੇ ਹੈ, ਤਾਂ ਅਸੀਂ ਪ੍ਰੈਗਨੈਂਸੀ ਵਿੱਚ ਇਹ ਟੈਸਟ ਨਹੀਂ ਕਰਦੇ। ਜੇ ਤੁਸੀਂ ਬੱਚੇ ਨੂੰ ਦੁੱਧ ਪਿਲਾ ਰਹੇ ਹੋ ਤਾਂ ਵੀ ਤੁਸੀਂ ਇਹ ਟੈਸਟ ਵਾਸਤੇ ਨਹੀਂ ਆਣਾ ਹੈਗਾ, ਠੀਕ ਹੈ? 35 ਸਾਲ ਤੋਂ ਉੱਪਰ ਜਿਹੜੀਆਂ ਵੀ ਲੇਡੀਜ਼ ਹੈ ਉਹ ਜ਼ਰੂਰ ਆਉਣ, ਪਰ ਜੇ ਪ੍ਰੈਗਨੈਂਸੀ ਹੈ ਜਾਂ ਕੋਈ ਹੋਰ ਦਿੱਕਤ ਹੈ ਤਾਂ ਨਹੀਂ ਆਣਾ।
ਮਾਈਸੈਲਫ ਰੋਟੇਰੀਅਨ ਡਾਕਟਰ ਨਰਿੰਦਰਪਾਲ ਸਿੰਘ, ਮੈਂ ਰੋਟਰੀ ਦਾ ਜ਼ਿਲ੍ਹਾ ਸਕੱਤਰ ਸਿਗਨੇਚਰ ਪ੍ਰੋਜੈਕਟ। ਔਰ ਜਿਹੜੀ ਇਹ ਬੱਸ ਹੈਗੀ ਆਈ ਅੱਜ ਆਪਣੇ ਮੈਮੋਗ੍ਰਾਫੀ ਵਾਸਤੇ, ਇਹ ਵੀ ਸਾਡੇ ਰੋਟਰੀ ਦੀ ਹੈਗੀ ਹੈ। ਤੇ ਔਰ ਇਹਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਜਿਹੜਾ ਹੈਗਾ ਆ, ਉਹ ਸ਼ਲਾਘਾਯੋਗ ਕਦਮ ਜਿਹੜਾ ਚੁੱਕਿਆ ਗਿਆ ਆ, ਉਹ ਬਲਜੀਤ ਸਿੰਘ ਕੰਗ ਜਿਹੜੇ ਯੂਕੇ ਤੋਂ ਆਏ ਨੇ, ਉਹ NRI ਸਭਾ ਹੈਗੀ ਹੈ ਤੇ ਗ੍ਰਾਮ ਪੰਚਾਇਤ ਪਿੰਡ kang sabu, ਤੇ ਇਹਨਾਂ ਨੇ ਬਹੁਤ ਹੀ ਇੱਕ ਅੱਛਾ ਕਦਮ ਹਰੇਕ ਸਾਲ ਦੀ ਤਰ੍ਹਾਂ ਹੁਣ ਵੀ ਜਿਹੜਾ ਹੈ ਉਹਨਾਂ ਨੇ ਇਹ ਮੈਮੋਗ੍ਰਾਫੀ ਅਵੇਅਰਨੈਸ ਕੈਂਪ ਜਿਹੜਾ ਹੈ ਕੈਂਸਰ ਵਾਸਤੇ ਆ, ਉਹ ਲਗਵਾਇਆ ਜਾ ਰਿਹਾ ਆ। ਇਹਦੇ ਵਿੱਚ ਜਿਹੜੇ ਲੋੜਵੰਦ ਮਰੀਜ਼ ਹੈਗੇ ਆ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਨੀਡ ਹੈਗੀ ਆ, ਕਈਆਂ ਅੱਜ ਕੱਲ ਜਿਹੜਾ ਹੈਗਾ ਬ੍ਰੈਸਟ ਕੈਂਸਰ ਤੇ ਬੱਚੇਦਾਨੀ ਦੇ ਮੂੰਹ ਦਾ ਕੈਂਸਰ ਜਿਹੜਾ ਆ ਬਹੁਤ ਜ਼ਿਆਦਾ ਫੈਲ ਰਿਹਾ ਆ, ਤੇ ਉਹਦੇ ਵਾਸਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਅਰਲੀ ਡਿਟੈਕਸ਼ਨ ਵਾਸਤੇ ਜਿਹੜਾ ਇਹ ਕੈਂਪ ਆ ਇਹ ਲਗਾਇਆ ਜਾ ਰਿਹਾ। ਇਹਦੇ ਵਿੱਚ ਜਿਹੜੇ ਮੈਮੋਗ੍ਰਾਫੀ ਦੇ ਟੈਸਟ ਕੀਤੇ ਜਾ ਰਹੇ ਨੇ ਤੇ ਜਿਸ ਤਰ੍ਹਾਂ ਮੇਲ ਪਰਸਨ ਹੈਗੇ, ਉਹਦੇ ਵਿੱਚ PSA test ਉਹਨਾਂ ਦਾ ਜਿਹੜਾ ਵੀ ਕੈਂਸਰ ਦੀ ਜਿਹੜੀ ਹੈਗੀ ਆ ਉਹਨੂੰ ਪਹਿਲਾਂ ਹੀ ਪਕੜਿਆ ਜਾਵੇ ਤਾਂ ਕਿ ਉਹਦਾ ਚੰਗੀ ਤਰ੍ਹਾਂ ਦੇ ਨਾਲ ਇਲਾਜ ਹੋ ਸਕੇ। ਉਸ ਤੋਂ ਇਲਾਵਾ ਜਿਹੜੇ ਸਾਡੇ ਮੈਡੀਕਲ ਸਪੈਸ਼ਲਿਸਟ ਡਾਕਟਰ ਵੀ ਪਹੁੰਚੇ ਹੋਏ ਨੇ, ਜਿਹੜੇ ਕਿ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਕਰ ਰਹੇ ਨੇ, ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਔਰ ਹੱਡੀਆਂ ਵਾਲੇ ਡਾਕਟਰ, ਡਾਕਟਰ ਹਰਪ੍ਰੀਤ ਸਿੰਘ ਵੀ ਪਹੁੰਚੇ ਹੋਏ ਨੇ ਤੇ ਉਹ ਵੀ ਜਿਹੜਾ ਹੈਗਾ ਆ ਇਸ ਕੈਂਪ ਦਾ ਹਿੱਸਾ ਬਣੇ ਨੇ। ਤੇ ਡਾਕਟਰ ਹਰਨੀਤ ਕੌਰ ਗਾਇਨੀਕੋਲੋਜਿਸਟ MD new Ruby hospital ਤੋਂ, ਤੇ ਉਹ ਇੱਥੇ ਸ਼ਿਰਕਤ ਕਰਕੇ ਗਏ ਨੇ ਤੇ ਉਹਨਾਂ ਨੇ ਵੀ ਕਾਫੀ ਪੇਸ਼ੈਂਟ ਚੈੱਕ ਕੀਤੇ ਨੇ। ਡਾਕਟਰ ਜੋਤੀ ਆਏ ਨੇ ਤੇ ਉਹਨਾਂ ਤੋਂ ਇਲਾਵਾ ਸਾਡੇ ਵੈਰੀ ਸੀਨੀਅਰ ਰੋਟੇਰੀਅਨ ਜਿਹੜੇ ਆ ਇੰਜੀਨੀਅਰ ਆਪਣਾ ਕੁਲਦੀਪ ਸਿੰਘ ਜੀ, ਉਹ ਇੱਥੇ ਹਮੇਸ਼ਾ ਦੀ ਤਰ੍ਹਾਂ ਜਿਹੜੀ ਇਹ ਬੱਸ ਦੇ ਵਿੱਚ ਹਮੇਸ਼ਾ ਉਹ ਸੇਵਾ ਨਿਭਾਉਂਦੇ ਨੇ। ਉਹ ਆਲਰੇਡੀ ਉਹ ਚਾਹੇ J&K, Himachal ਹੋਵੇ, ਚਾਹੇ ਜੰਮੂ ਕਸ਼ਮੀਰ ਹੋਵੇ, ਚਾਹੇ ਪੰਜਾਬ ਦੇ ਵਿੱਚ ਹੋਵੇ, ਉਹ ਹਰ ਜਗ੍ਹਾ ਪਹੁੰਚਦੇ ਨੇ ਨਾਲ, ਤੇ ਇਹ ਉਹਨਾਂ ਦੀ ਬਹੁਤ ਵੱਡੀ ਸੇਵਾ ਆ। ਤੇ ਮੈਂ ਇਹ NRI ਸਭਾ ਤੇ ਬਲਜੀਤ ਸਿੰਘ ਯੂਕੇ ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਇੱਥੇ ਪਿੰਡ ਦੇ ਵਿੱਚ ਇਹ ਕੈਂਪ ਲਗਵਾ ਕੇ ਬਹੁਤ ਸਾਰੇ ਲੋੜਵੰਦ ਜਿਹੜੇ ਮਰੀਜ਼ ਨੇ ਉਹਨਾਂ ਨੂੰ ਸੇਵਾਵਾਂ ਮੁਹੱਈਆ ਕਰਵਾਈਆਂ ਨੇ।
NRI welfare society ਵੱਲੋਂ ਜੋ ਅੱਜ medical camp ਆਪਣੇ ਨਗਰ ਪਿੰਡ kang sabu ਵਿਖੇ ਲਗਾਇਆ ਜਾ ਰਿਹਾ, ਅਸੀਂ ਸਮੂਹ ਨਗਰ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਸਾਰੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੇ ਨਗਰ ਲਈ ਵੱਖਰੀਆਂ ਵੱਖਰੀਆਂ ਸੇਵਾਵਾਂ ਚਲਾ ਰਹੇ ਆ ਔਰ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਵੱਧ ਚੜ੍ਹ ਕੇ ਇਹ ਸੇਵਾਵਾਂ ਕਰਦੇ ਰਹਿਣਗੇ ਔਰ ਜਿੱਥੇ ਸਾਡੇ ਸਹਿਯੋਗ ਦੀ ਲੋੜ ਹੋਵੇ, ਅਸੀਂ ਹਰ ਤਰ੍ਹਾਂ ਦਾ ਇਹਨਾਂ ਦਾ ਸਹਿਯੋਗ ਦੇਣ ਲਈ ਤਿਆਰ ਹਾਂ। ਸੋ ਮੈਂ ਫਿਰ ਇੱਕ ਵਾਰੀ ਸਮੂਹ NRI ਵੀਰਾਂ ਦਾ, ਜਿਨ੍ਹਾਂ ਨੇ ਵੀ ਸਾਡੇ ਪਿੰਡ ਲਈ, ਡਿਵੈਲਪਮੈਂਟ ਲਈ, ਚਾਹੇ ਇਹਨਾਂ ਕੈਂਪਾਂ ਲਈ, ਕਿਉਂਕਿ ਜੋ medical camp ਆ, ਇਹ ਇੱਕ ਬਹੁਤ ਹੀ ਜ਼ਰੂਰੀ, ਕਿਉਂਕਿ ਸਿਹਤ ਤੋਂ ਬਿਨਾਂ ਹੀ ਮਤਲਬ ਕੁਝ ਵੀ ਨਹੀਂ। ਜੇ ਸਾਡੀ ਸਿਹਤ ਤੰਦਰੁਸਤ ਹੈ, ਫੇਰ ਹੀ ਅਸੀਂ ਇੱਕ ਜੀਵਨ ਜੀ ਸਕਦੇ ਹਾਂ, ਅਸੀਂ ਤਰੱਕੀ ਕਰ ਸਕਦੇ ਹਾਂ।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ 1990 ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ 50,000 ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। TNC company ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number
98150 26644, 98720 16644।